ਇਨਦਰ ਟੂ ਪੀਕਰ ਬਾਰੇ ਪੀਕਰ ਬਾਰੇ ਇਸ ਸਾਰੀ ਇਸ ਤਰਹੀ ਦੇ ਉੱਤੇ ਨਵੀਂ ਖੇਡ ਹੋਈ ਹੈ ਇੱਕ ਖੇਡ ਅਕਾਉਂਟ ਉੱਤੇ ਖੇਡ ਹੋਈ ਹੈ ਜਿਸ ਨੂੰ ਸਰਸਾਰ ਪਹਿਲਾਂ ਨਹੀਂ ਨਿਕਾੜਦਾ ਰਿਹਾ ਅੱਜ ਤੱਕ ਨਿਕਾੜਦਾ ਆ ਰਿਹਾ ਹੈ ਕਿਉਂ ਤੁਸੀਂ ਦੇਖਦੇ ਹੋ ਮੈਂ ਥੋੜਾ ਜਿਹਾ ਸਮਝਾਉਣਾ ਕਰ ਤੁਹਾਨੂੰ ਤੁਸੀਂ ਦੇਖਦੇ ਹੋ میں اپنا بچار آپ کی دن آلے کے سانجھا کرنا ایک سائنس دا ہمیں کہہ دیتا کہ ترتی دی کو ہوتی ہے اور سارے سائنسدانوں نے مان لیا کہ ہاں ترتی کو ہوتی ہے کسی ایک سائنسدان نے کھوٹ کر لی کہ نو گرہ نے سارے سائنسدانوں نے مان لیا کہ ہاں نو گرہ اور سارے سنسان نے مان لیا کہ ہاں ہے ਇਹ ਵੀ ਕਹਿ ਦਿੱਤਾ ਕਿ ਸੂਰਜ ਨਹੀਂ ਘੁੰਮਦਾ ਧਰਤੀ ਘੁੰਮ ਰਹੀ ਹੈ ਸੂਰਜ ਦੇ ਦੁਆਲੇ ਸਾਰੇ ਆਲੇ ਮਨੁੱਖਾ ਕੋ ਘੁੰਮ ਰਹੀ ਹੈ ਸਾਇੰਸ ਸਾਇੰਸ ਨੂੰ ਮੰਨਦੀ ਆ ਰਹੀ ਹੈ ਲੇਕਿਨ ਇਨਸਾਨ ਉਸ ਭਗਵਾਨ ਨੂੰ ਨਹੀਂ ਮੰਨਿਆ ਸਦੇ ਪਰ ਜੇ ਛੀਰਾਂਤੰਦਰ ਜੀ ਇੱਥੇ ਆਏ ਅਧਿਆਤੇ ਮੰਨਿਆ ਤੇ ਅਧਿਆਤੇ ਨਾਲ ਜੰਦ ਕਰ ਲਿਆ ਕ੍ਰਿਸ਼ਨ ਜੀ ਆਏ ਅਧਿਆਤੇ ਮੰਨਿਆ ਅਧਿਆਤੇ ਨਾਲ ਜੰਦ ਕਰ ਲਿਆ ਮੁਹੰਮਦ ਸਾਹਿਬ ਆਏ ਜਗ ਦੇ ਵਿੱਚ ਐਟਾ ਲੋਹ ਲਾਉਣ ਜਗ ਹੋਇਆ ਨਰਮਸਰ ਦੇ ਦੰਦ ਪੱਥਰ ਮਾਰ ਮਾਰ ਕੇ ਤੋੜ ਦਿੱਤੇ ਜੇ ਕੋਈ ਇਸਲਾਮਿਕ ਵੀਰ ਬੈਠਾ ਤੇ ਉਹਨੂੰ ਚੰਗੀ ਤਰ੍ਹਾਂ ਆਪਣੇ ਇਤਿਹਾਸ ਦਾ ਪਤਾ ਹੋਣਾ ਜੀਸਸ ਮਸੀਹ ਜੀ ਆਜ ਤੇ ਸਨਿਹ ਦੇ ਉੱਤੇ ਉਤਰ ਕੇ ਪੂਰੇ ਦਾ ਸਾਰਾ ਸੰਸਾਰ ਜਾਣਦਾ ਪੁਰਾਣੇ ਪਾਛੇ ਆਏ ਤਤੀ ਤਵੀ ਦੇ ਉੱਤੇ ਬਿਠਾ ਦਿੱਤੇ ਜੀ ਗੋਵਿੰਦ ਸਿੰਘ ਮਹਾਰਾਜ ਆਏ

993 ਜੁਗ ਚੌਕੜੀ ਤੱਕ ਪਿਛਲੇ ਗੁਰੂ ਕੀ ਪਗੰਬਰ অবতারਾਂ ਨੇ ਆਖਿਆ ਕਿ ਜਦੋਂ 994 ਜੁਗ ਚੌਕੜੀ ਦਾ ਆਖਰੀ ਕਲਪ ਹੋਇਆ ਉਦੋਂ ਨੇਕ ਕਲਪ ਨਾਰਾਇਣ 24ਵੇਂ ਵਰਤਾਮੀ ਕਿਸਮਾਤ ਲੋਕੀਂ ਤੇ ਆਮਦ ਹੋਏਗੀ ਉਹ ਕਹਿ ਕੇ ਚਲੇ ਗਿਆ ਔਰ ਕਾਮਕੁਸ਼ ਨੇ ਆਪਣਾ ਸੰਦੋਹ ਦੇ ਵਿੱਚ ਆ ਕੇ ਆਪਣਾ ਪ੍ਰਕਾਸ਼ ਉਤਾਰਾ ਕਰ ਲਿਆ ਤੇ ਪ੍ਰਗਟਾਵਾ ਵੀ ਕਰ ਦਿੱਤਾ ਕਿ ਇਹ ਖੇਡ ਜਿਹੜੀ ਹੈ ਇਹ ਨੇਕ ਕਲਪ ਦੀ ਹੈ ਜਿਸ ਤਰ੍ਹਾਂ ਸਾਇਸਿਕ ਦੂਜੇ ਨੂੰ ਮੰਨਦੀ ਹੈ ਇਸੇ ਤਰ੍ਹਾਂ ਸਾਡੇ ਕੁਝ ਨੇ ਮੰਨ ਲਿਆ ਦਾ ਕਿ ਅੱਜ ਉਹ ਬੁੱਧੀ ਦੇ ਨਾ ਮੰਨਦੇ ਜਿਹੜੇ ਸੰਸਾਰ ਦੇ ਵਿੱਚ ਪੈ ਗਏ ਧਰਮ ਨੇ ਇੱਕ ਦੂਜੇ ਨੂੰ ਨਹੀਂ ਮੰਨਿਆ ਉਹ ਧਰਮ ਇਹ ਆ ਗਿਆ ਆਤਮਾ ਤੇ ਪਰਮਾਤਮਾ ਦੇਵੀ ਦੇਵਤਾ ਵਾਲਾ ਧਰਮ ਅਕਾਉਂ ਤੋਂ ਉਸਤੇ ਦਾ ਬੰਦ ਕਰ ਦੇ ਉਹ ਮੇਰੇ ਨਾਲ ਸਿੱਧੇ ਹੋ ਕੇ ਜਦੋਂ ਜੇ 1984 ਗੁੰਡੀ ਦੇ ਵਿੱਚ ਤੁਸੀਂ ਜ਼ਿਕਰ ਨਾ ਕਰ ਤਾਂ ਮੇਰੇ ਨਾਲ ਸਮਝਾ ਲਿਓ ਮੈਂ ਤੁਹਾਨੂੰ ਸਿੱਧੇ ਰਸਤੇ ਸੋ ਉਸ ਔਨ ਬਾਰੇ 993 ਨੂੰ ਤੋਂ ਕੋਈ ਤੋਂ ਬਾਅਦ ਸਾਵੇ ਸ਼ਬਦਾਂ ਤੋਂ ਬਾਅਦ ਇੱਕ ਸ਼ਬਦ ਦਿੱਤਾ ਸੋਹਣ ਬਾਹਰ ਸ਼ੇਰ ਸਿੰਘ ਵਿਸ਼ਨੂੰ ਤੋਂ ਬਾਅਦ ਹੀ ਆਇਆ ਇਸ ਸ਼ਬਦ ਬਣਦੇ ਰਹੇ ਮੇਰੇ ਕੰਨ ਦਿੱਤਾ ਉਹ ਜਿੱਦਾਂ ਜਿੱਦਾਂ ਗੁਰੂ ਪੀਰ پیغمبر ਅਕਾਲ ਸੱਚੇ ਵੀ ਇੱਥੇ ਆਏ 23 ਸ਼ਬਦ ਇੱਕ ਇੱਕ ਕਰਦੇ ਆ ਜੈਸੀ ਹੈ ਰਾਧਾ ਕੋ ਰਾਧੇ ਕ੍ਰਿਸ਼ਨ ਹੋਇਆ ਰਾਧੇ ਕ੍ਰਿਸ਼ਨ ਤੋਂ ਅੰਤ ਪੰਨਾ ਹੋ ਰਿਹਾ ਹੈ

ਹੁਣ ਜਿੰਨਾ ਚਿਰ ਸੰਸਾਰ ਨੂੰ ਇਹ ਨਾ ਪਤਾ ਲੱਗੇ ਕਿ ਇਹ ਜੈ ਕਿਸਮੀਆ ਹੁੰਦਾ ਕੋਈ ਵੀ ਫਰਦਾ ਕਨ ਉਸ ਵਾਸਤੇ ਕਲਪੁਤ ਨੇ ਦਿੱਤੇ ਸਵਲ ਨੂੰ ਕਰਾਇ ਦਿੱਤਾ ਪਰਮੇਸ਼ਰ ਕੀਤਾ ਉੱਥੇ ਇਹਦੇ ਪੰਛੀ ਦੱਸੇ ਕਿ ਇਹਦਾ ਮਤਲਬ ਕੀ ਆ ਇਹ ਜੀਵ ਤੂੰ ਕਿਸ ਦੀ ਜੈ ਕਰਨੀ ਹੈ ਸੋ ਆਓ ਤੁਹਾਡੇ ਨਾਲ ਵਿਚਾਰ ਕਰਾਂਗੇ ਅਸਾਂ ਜਦੋਂ ਮਿਲ ਗਏਗਾ ਪਹਿਲਾ ਸ਼ਬਦ ਸੋਹਣ ਇਹ ਜਿੰਨੇ ਵੀ ਬਲਾਵੇ ਵੀ ਹੋਣਗੇ ਕਿ ਇਹ ਫਾਜ ਚਾਹੇ ਉਹ ਸੋਹਣ ਪਾਵੇ ਸ਼੍ਰੀ ਵਿਸ਼ਨੂ ਹੋਵੇ ਆਦਿ ਇਹ ਕਹਿ ਕੇ ਸ਼ੁਰੂਆਤ ਹੈ ਪਹਿਲਾ ਸ਼ਬਦ ਹੈ ਸੋ ਸੁਭਾਗਤਮਾ ਹੰਸ ਜਲੀਆ ਉਹ ਪਰਮਾਤਮਾ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੋਈ ਗੁਣ ਨਹੀਂ ਜਿਸ ਕਰਕੇ ਤੂੰ ਮੇਰੀ ਚਾਹਤੀ ਉਹ ਗੁਣ ਕਿਹੜੇ ਨੇ ਸੋਹਣ ਤੋਂ ਬਾਦਲ ਦਾ ਮਹਾਰਾਜ ਪਹਿਲਾ ਗੁਣ ਉਸ ਅਕਰਮ ਦਾ ਉਸ వైਗੁਰ ਦਾ ਉਸ ਅਨਲਾ ਦਾ ਉਸ ਬਾਉਲ ਦਾ ਉਸ ਸੰਗੀਤ ਲਗ ਦਾ ਕਨਕੀਤ ਕਰਨ ਦਾ ਗੁਣ ਕੀ ਹੈ ਪਹਿਲਾ ਉਹ ਪੂਰੇ ਬ੍ਰਹਿਮਾੜ ਦੇ ਉੱਤੇ ਰਾਜ ਕਰਦਾ ਜਿਵੇਂ ਕਿ ਗਵਰਤਸਤੀ ਦੇ ਉੱਤੇ ਸਤਾ ਦੀਪਾ ਨਵਾਂ ਖੰਡਾ ਦੇ ਉੱਤੇ ਸਾਰੀ ਜਗ੍ਹਾ ਦੇ ਉੱਤੇ ਉਹਦਾ ਰਾਜ ਹੈ ਇਸ ਕਰਕੇ ਉਹਨੇ ਆਪਣੇ ਆਪ ਨੂੰ ਮਹਾਰਾਜ ਕਿਹਾ ਮੇਰੇ ਜਿਹਾ ਰਾਜਾ ਹੋਰ ਕੋਈ ਨਹੀਂ ਮੈਂ ਇੱਕੋ ਇੱਕ ਅਕਾਲ ਪੁਰਖ ਦਾ ਰਾਜਾ ਹਾਂ ਜਿਸ ਨੂੰ ਖੁਸ਼ੀ ਮਹਾਰਾਜ ਕਹੋ ਅੱਗੇ ਉਹਦਾ ਸ਼ੀ ਸ਼ੋਹਨ ਮਹਾਰਾਜ ਸ਼ੇਰ ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਸ਼ੇਰ ਤੋਂ ਸਾਰੇ ਜੀਵ ਡਰਦੇ ਨੇ ਇਸੇ ਤਰ੍ਹਾਂ ਉਸ ਅਕਾਲ ਪੁਰਖ ਨੇ ਆਖਿਆ ਕਿ ਮੈਂ ਸ਼ੇਰਾਂ ਦਾ ਸ਼ੇਰ ਹਾਂ ਮੈਂ ਪਹਿਲੇ ਵਾਲੀ ਤਾਕਤ ਹਾਂ ਮੈਂ ਪੂਰੇ ਬ੍ਰਹਿਮੰਡ ਨੂੰ ਆਪਣੇ ਗਰਦੇ ਵਿੱਚ ਰੱਖਦਾ ਹਾਂ ਇਸ ਕਰਕੇ ਮੈਂ ਸ਼ੇਰ ਹਾਂ ਅੱਗੇ ਹੁੰਦਾ ਸਿੰਘ ਸਿੰਘ ਉਹ ਆਵਾਜ਼ ਸੂਰਜੀ ਤਾਕਤਵਰ ਬਲਵਾਨ ਬਹਾਦਰ ਜਿਹਦਾ ਪੂਰੇ ਬ੍ਰਹਿਮੰਡ ਦੇ ਵਿੱਚ ਕੋਈ ਮੁਕਾਬਲਾ ਕਰਨ ਵਾਲਾ ਨਹੀਂ ਹੈ ਇਸ ਕਰਕੇ ਉਹਨੇ ਅਕਾਲ ਪੁਰਖ ਨੇ ਵੰਦੂ ਨੇ ਅੱਲਾ ਨੇ ਬਹੁੜ ਨੇ ਆਪਣੀ ਨੂੰ ਸ਼ੇਰ ਆਖਿਆ ਅੱਗੇ ਹੁੰਦਾ ਵਿਸ਼ਨੂੰ ਵਿਸ਼ਨੂੰ ਦੇਵਤਾ ਨੇ ਵਿਸ਼ਨੂੰ ਭਾਵ ਹੈ ਰੋਜੀ ਰੋਟੀ ਦੇਣ ਵਾਲਾ ਪਰਮਾਤਮਾ ਦਾ ਉਹ ਗੋਲ ਜਿਹਦੇ ਵਿੱਚ ਉਹ ਸਾਰਿਆਂ ਨੂੰ ਰੋਜੀ ਰੋਟੀ ਦਿੰਦਾ ਭਾਵੇਂ ਕੋਈ ਪਰਮਾਤਮਾ ਨੂੰ ਮੰਨਦਾ ਹੋਵੇ ਭਾਵੇਂ ਕੋਈ ਪਰਮਾਤਮਾ ਨੂੰ ਨਾ ਮੰਨਦਾ ਹੋਵੇ ਪਰ ਉਹ ਐਸਾ ਨਹੀਂ ਘਾਟ ਹੈ ਉਹ ਸਾਰਿਆਂ ਨੂੰ ਰੋਜੀ ਰੋਟੀ ਦਿੰਦਾ ਇਸ ਕਰਕੇ ਉਸ ਨੂੰ ਵਿਸ਼ਨੂੰ ਗੁਣ ਗਿਆ ਵਿਸ਼ਨੂੰ ਦੇਵਤਾ ਨੇ ਅੱਗੇ ਹੁੰਦਾ ਭਗਵਾਨ ਸੂਰਨ ਗੁਣਾਂ ਨੂੰ ਰੱਖਣ ਵਾਲਾ ਉਹ ਦਾਤਾ ਜਿਹੜਾ ਸਾਰਿਆਂ ਦੇ ਸਾਰਿਆਂ ਤੋਂ ਵੱਡਾ ਰਾਜਾ ਹੈ ਮਾਨਨ ਹੈ ਜੇ ਲੋ ਸਾਰਿਆਂ ਨੂੰ ਆਪਣੇ ਕਹਦੇ ਵਿੱਚ ਰੱਖਦਾ ਪਹਿ ਜਾਣ ਵਾਲੀ ਸੋਨਾ ਪ੍ਰਾਪਤ ਹੈ ਜਿਹੜਾ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ ਉਹ ਦਾਤਾ ਉਹ ਦਾਤਾ ਕਹਿੰਦਾ ਕਿ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ ਇਸ ਕਰਕੇ ਤੁਮੀ ਮੇਰੀ ਚਾਹਤਾਂ ਮੈਂ ਪਹਿਲਾਂ ਵੀ ਆਇਆ ਮੈਂ ਗੁਰੂ ਪੀਰ ਤੱਕ ਮਿਲਦਾ ਪਰਹਾਣ ਦੇ ਵਿੱਚ ਆਇਆ ਮੈਂ ਹੌਨਰੇ ਸਮੇਂ ਦੇ ਵਿੱਚ ਮੌਜੂਦ ਰਹਾ ਇਸ ਕਰਕੇ ਮੈਂ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ ਇਸ ਕਰਕੇ ਤੁਮੀ ਮੇਰੀ ਚਾਹਤਾਂ ਸੋ ਮੇਰੇ ਭੈਣੋ ਭਰਾਓ ਇਹ ਹੈ ਸੋਹਣ ਮਹਾਰਾਜ ਛੇ ਸਿੰਘ বিষ্ণੂ ਭਗਵਾਨ ਦੀ ਜੈ ਇਹ ਕਿਸੇ ਵੀ ਤਨਵਜੂਤ ਦੀ ਜੈ ਨਹੀਂ ਇਹ ਕਿਸੇ ਦੇਵਤਾ ਦੀ ਜੈ ਨਹੀਂ ਇਹ ਸਿਰਫ ਇੱਕੋ ਇੱਕ ਅਰੰਭ ਹੋਣੀ ਜਿਹਦੇ ਨਾਲ ਜੋ ਕੇ ਸਾਡੀ ਆਤਮਾ ਪਰਮਾਤਮਾ ਦੇ ਨਾਲ ਜੁੜ ਸਕਦੀ ਹੈ ਸੋ ਅੱਜ ਆ ভোর ਆ ਕੀਤੇ ਨਾਲ ਸੰਦੇ ਕਰਦਾਂਗੇ ਮੈਂ ਬੇਨਤੀ ਕਰਦਾ ਹਾਂ ਬੰਦਰ ਸਿੰਘ ਉਹ ਆਪ ਜੀ ਦੇ ਨਾਲ